ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਛਾਪੇ ਗਏ ਮਹਾਨ ਕੋਸ਼ ਦੇ ਵਿੱਚ ਪਾਈਆਂ ਗਈਆਂ ਵੱਡੀਆਂ ਊਣਤਾਈਆਂ, ਖਾਮੀਆਂ, ਕੁਤਾਹੀਆਂ, ਗਲਤੀਆਂ, ਜਿਹਦੇ ਪਿੱਛੋਂ ਪੰਜਾਬ ਦੇ ਬੁੱਧੀਜੀਵੀ ਵਰਗ ਦੀ ਸਲਾਹ ਨਾਲ ਇਹ ਫੈਸਲਾ ਲਿਆ ਗਿਆ ਕਿ ਆਪਾਂ ਨੂੰ ਇਸ ਮਹਾਨ ਕੋਸ਼ ਦੀਆਂ ਇਹ ਕਾਪੀਆਂ ਨਸ਼ਟ ਕਰਕੇ ਦਰੁਸਤ ਰੂਪ ਦੇ ਵਿੱਚ ਨਵੇਂ ਮਹਾਨ ਕੋਸ਼ ਨੂੰ ਛਾਪਣਾ ਚਾਹੀਦਾ। ਇੱਕ ਪ੍ਰੋਜੈਕਟ ਦਿੱਤਾ ਪੰਜਾਬ ਸਰਕਾਰ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ, ਜਿਹੜੀ ਯੂਨੀਵਰਸਿਟੀ ਭਾਸ਼ਾ ਦੇ ਆਧਾਰ ਤੇ ਬਣੀ ਯੂਨੀਵਰਸਿਟੀ ਹੈ, ਜਿਹੜੀ ਆਪਣੇ ਨਾਮ ਤੋਂ ਹੀ ਸਪਸ਼ਟ ਹੈ ਕਿ ਉਹਦੀ ਤਾਕਤ ਭਾਸ਼ਾ ਹੀ ਹੈ, ਪੰਜਾਬੀ ਯੂਨੀਵਰਸਿਟੀ ਪਟਿਆਲਾ। ਉਸ ਯੂਨੀਵਰਸਿਟੀ ਨੂੰ ਮਹਾਨ ਕੋਸ਼ ਛਾਪਣ ਦੇ ਲਈ ਉਸ ਦੇ ਵਿੱਚ ਨਵਾਂ ਕੁਝ ਕਿੰਨਾ ਕੁਝ ਦਰਜ ਹੋਣਾ ਹੈ, ਸਮੇਂ ਦੇ ਵਹਿਣ 'ਚ ਕਿੰਨੇ ਸ਼ਬਦ, ਕਿੰਨੇ ਅੱਖਰ, ਕਿੰਨੇ ਬੋਲ, ਕਿੰਨਾ ਕੁਝ ਨਵਾਂ ਆਇਆ, ਤੇ ਉਹ ਸਾਰੇ ਇਸ ਖਿੱਤੇ ਦੀ, ਸਾਰੀ ਪੰਜਾਬੀਅਤ ਦੀ, ਸਰਬ ਧਰਮਾਂ ਦੀ ਉਹਨਾਂ ਦੀ ਨੁਮਾਇੰਦਗੀ ਕਰਦਾ ਹੋਵੇ, ਇਸ ਨੂੰ ਧਿਆਨ 'ਚ ਰੱਖ ਕੇ ਬਕਾਇਦਾ ਤੌਰ ਤੇ ਇੱਕ ਪ੍ਰੋਜੈਕਟ ਦਿੱਤਾ ਗਿਆ। ਉਸ ਪ੍ਰੋਜੈਕਟ ਤੇ ਕੰਮ ਹੋਇਆ, ਸਾਲਾਂ ਬੱਧੀ ਕੰਮ ਹੋਣ ਤੋਂ ਬਾਅਦ ਮਹਾਨ ਕੋਸ਼ ਛਪ ਕੇ ਸਾਹਮਣੇ ਆ ਗਿਆ ਨਵੇਂ ਸਿਰੇ ਤੋਂ। ਭਾਈ ਕਾਹਨ ਸਿੰਘ ਨਾਭਾ ਮਹਾਨ ਕੋਸ਼ ਪ੍ਰਚਲਿਤ ਹੈ, ਉਸ ਤੋਂ ਇਹ ਅਗਲਾ ਪੜਾਅ ਸੀ ਇੱਕ ਤਰ੍ਹਾਂ ਨਾਲ, ਉਹਦੇ ਵਿੱਚ ਵਾਧਾ ਸੀਗਾ। ਤੇ ਜਦੋਂ ਛਪ ਕੇ ਸਾਹਮਣੇ ਆਇਆ ਤੇ ਬੁੱਧੀਜੀਵੀ ਵਰਗ ਨੇ ਪੰਜਾਬ ਦਿਆਂ ਨੇ ਉਹਦੇ ਵਿੱਚੋਂ ਨਿਸ਼ਾਨਦੇਹੀ ਕਰਨੀ ਸ਼ੁਰੂ ਕਰਤੀ ਕਿ ਆਹ ਵੱਡੀਆਂ ਖਾਮੀਆਂ ਨੇ ਜੀ, ਆਹ ਵੱਡੇ ਸ਼ਬਦ ਜੋੜ ਦੀ ਗਲਤੀ ਹੈ, ਇਹ ਅਰਥ ਦਾ ਅਨਰਥ ਕਰ ਦਿੱਤਾ ਗਿਆ ਹੈ ਨਾ, ਇਹ ਇੱਥੇ ਗੁਰਬਾਣੀ ਦੀ ਤੁਕ ਵੀ ਦਰੁਸਤ ਨਹੀਂ ਲਿਖੀ। ਸੋ ਅਜਿਹੀਆਂ ਖਾਮੀਆਂ ਜਦੋਂ ਪਛਾਣਨ ਦੀ ਕੋਸ਼ਿਸ਼ ਕੀਤੀ ਤਾਂ ਕਹਿੰਦੇ ਜੀ 35,000 ਤੱਕ ਗਲਤੀਆਂ ਲੱਭ ਗਈਆਂ। ਵੀ 1, 2, 5, 10, 20, 50 ਤਾਂ ਸਮਝ ਆਉਣ, 35,000 ਤੱਕ ਗਲਤੀਆਂ ਇਹ ਉਹਨੇ ਜਿਹੜੀਆਂ ਫੜ ਲਈਆਂ, ਜਿਹੜੀਆਂ ਰਹਿ ਗਈਆਂ ਹੁਣ ਮੈਨੂੰ ਨਹੀਂ ਪਤਾ। ਤੇ ਕਹਿੰਦੇ ਜੀ 15,000 ਦੇ ਕਰੀਬ ਕਾਪੀਆਂ ਸੀ ਅਜਿਹੀਆਂ। ਹੁਣ ਸਾਨੂੰ ਨਹੀਂ ਪਤਾ ਕਿਤੇ ਵੰਡ ਹੋ ਗਈਆਂ, ਕਿਤੇ ਪਈਆਂ ਰਹਿ ਜਾਣ ਗਲਤ ਕਾਪੀਆਂ, ਕੱਲ੍ਹ ਨੂੰ ਉਹੀ ਚੱਲੀ ਜਾਣ। ਇਹ ਸਾਰੇ ਪ੍ਰੋਜੈਕਟ ਦੇ ਇਹ ਸਾਰਾ ਪੱਖ ਸਾਹਮਣੇ ਆਉਣ ਤੋਂ ਬਾਅਦ ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾਂ ਹੋਰਾਂ ਨੇ ਕਹਿੰਦੇ ਮੀਟਿੰਗ ਸੱਦ ਲਈ, ਕੁਝ ਪੰਜਾਬ ਦੇ ਬੁੱਧੀਜੀਵੀ ਸੱਦ ਲਏ, ਚਿੰਤਕ ਸੱਦ ਲਏ, ਇਸ ਭਾਸ਼ਾਈ ਮਸਲੇ ਨੂੰ ਸਮਝਣ ਵਾਲੇ ਸੱਦ ਲਏ ਤੇ ਕੁਝ ਕਹਿੰਦੇ ਯੂਨੀਵਰਸਿਟੀ ਦੇ ਨੁਮਾਇੰਦੇ ਸੱਦ ਲਏ। ਉਹਦੇ ਵਿੱਚ ਫੈਸਲਾ ਹੋ ਗਿਆ ਕਿ ਇਹਨੂੰ ਇੱਕ ਦਰੁਸਤ ਤਰੀਕੇ ਨਾਲ ਨਸ਼ਟ ਕੀਤਾ ਜਾਵੇ ਤੇ ਨਵੇਂ ਸਿਰੇ ਤੋਂ ਇਹਦੇ ਤੇ ਕੰਮ ਕੀਤਾ ਜਾਵੇ। ਤੇ ਜੀ ਵੈਸੇ ਤਾਂ ਕਹਿੰਦੇ ਤੈਅ ਹੋਇਆ ਸੀਗਾ ਕਿ ਤੁਰੰਤ ਇਹ ਕਾਰਵਾਈ ਕਰਨੀ ਹੈ, ਸਪੀਕਰ ਸਾਹਿਬ ਦੀ ਦੇਖ ਰੇਖ ਹੇਠ ਹੋਣੀ ਆ। ਪਤਾ ਨਹੀਂ ਜੀ ਹੁਣ ਸਪੀਕਰ ਸਾਹਿਬ ਨੂੰ ਨਹੀਂ ਦੱਸਿਆ ਜਾਂ ਸਪੀਕਰ ਸਾਹਿਬ ਕੋਲ ਸਮਾਂ ਨਹੀਂ ਸੀ। ਤੇ ਜੀ ਆਖਰ ਮਾਮਲਾ ਹੁਣ ਸਾਹਮਣੇ ਆਇਆ ਕਿ ਯੂਨੀਵਰਸਿਟੀ ਨੇ ਯੂਨੀਵਰਸਿਟੀ ਕੈਂਪਸ ਦੇ ਅੰਦਰ ਇੱਕ ਵੱਡਾ ਟੋਆ ਪੱਟਿਆ ਤੇ ਲਿਆ ਕੇ ਉਹਦੇ ਵਿੱਚੋਂ ਕਾਪੀਆਂ ਸਿੱਟਣੀਆਂ ਸ਼ੁਰੂ ਕਰਤੀਆਂ।
ਵਿਦਿਆਰਥੀਆਂ ਨੇ ਸ਼ਬਦ ਦਾ ਇਸ ਤਰ੍ਹਾਂ ਨਿਰਾਦਰ ਹੁੰਦਿਆਂ ਦੇਖਿਆ ਤੇ ਜਦੋਂ ਨੇੜੇ ਆ ਕੇ ਦੇਖਿਆ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਕਿ ਵੀ ਇਹ ਤਾਂ ਸ਼ਬਦਕੋਸ਼ ਹੈ ਤੇ ਉਹਦੇ ਵਿੱਚ ਕਹਿੰਦੇ ਜੀ ਗੁਰਬਾਣੀ ਵੀ ਹੈ, ਕੁਰਾਨ ਵੀ ਹੈ, ਭਗਵਤ ਗੀਤਾ ਵੀ ਹੈ, ਹੋਰ ਧਾਰਮਿਕ ਸ਼ਲੋਕ ਵੀ ਨੇ, ਹੈ ਨਾ, ਤੇ ਇਹ ਸਾਰਾ ਕੁਝ ਹੈ ਉਹਦੇ ਵਿੱਚ, ਉਹਦੀ ਪਰਿਭਾਸ਼ਿਤ ਕੀਤਾ ਗਿਆ। ਸੋ ਉਹ ਕਹਿੰਦੇ ਜੀ ਇਹ ਤਾਂ ਸ਼ਬਦ ਗੁਰੂ ਦਾ ਅਪਮਾਨ ਹੈ। ਮਸਲਾ ਇੱਧਰ ਨੂੰ ਚਲਾ ਗਿਆ ਤੇ ਮਸਲਾ ਵੱਧਦਿਆਂ ਦੇਖਦਿਆਂ ਡੀਨ ਸਾਹਿਬ ਸਾਹਮਣੇ ਆ ਗਏ। ਉਹ ਕਹਿੰਦੇ ਨਹੀਂ ਜੀ, ਪਾਣੀ ਛੱਡ ਰਹੇ ਹਾਂ, ਦੇਖੋ ਉਸ ਟੋਏ 'ਚ ਜਿਹ 'ਚੋਂ ਲਿਆ ਕੇ ਸ਼ਬਦਕੋਸ਼ ਦੀਆਂ ਕਾਪੀਆਂ ਸਿੱਟੀਆਂ ਜਾ ਰਹੀਆਂ ਸੀ, ਉਹਦੇ ਵਿੱਚ ਪਾਣੀ ਭਰਤਾ। ਵਿਦਿਆਰਥੀ ਕਹਿੰਦੇ ਵੀ ਇਹਨਾਂ ਦਾ ਤਰੀਕਾ ਇਹ ਸੀ ਕਿ ਟੋਏ 'ਚ ਸਿੱਟੋ ਤੇ ਉੱਪਰੋਂ ਮਿੱਟੀ ਪਾਓ, ਦੱਬ ਦਿਓ। ਤੇ ਕਹਿੰਦੇ ਜਦੋਂ ਰੌਲਾ ਪੈ ਗਿਆ ਫਿਰ ਪਾਣੀ ਛੱਡਤਾ। ਫਿਰ ਕਹਿੰਦੇ ਨਹੀਂ ਜੀ, ਅਸੀਂ ਅਗਨ ਭੇਟ ਨਹੀਂ ਕਰ ਸਕਦੇ, ਜਲ ਭੇਟ ਕਰ ਰਹੇ ਹਾਂ। ਕਿ ਜਲ ਭੇਟ ਇੱਥੇ ਹੀ ਟੋਆ ਪੱਟ ਕੇ ਹੀ ਕਰਨਾ ਸੀ ਕਹਿੰਦੇ। ਹੁਣ ਇਸ ਦੇ ਉੱਤੇ ਕੁਝ ਪੰਥਕ ਜਮਾਤ, ਕੁਝ ਸਿੱਖ ਵਿਦਵਾਨ, ਕੁਝ ਧਾਰਮਿਕ ਸ਼ਖਸੀਅਤਾਂ ਉਹ ਕਹਿੰਦੀਆਂ ਵੀ ਇੱਕ ਤਰੀਕਾਕਾਰ ਬਣਿਆ, ਉਸ ਤਰੀਕਾਕਾਰ ਨੂੰ ਅਪਣਾ ਸਕਦੀ ਸੀ ਯੂਨੀਵਰਸਿਟੀ। ਕੁਝ ਕਹਿੰਦੇ ਕੋਈ ਸਲਾਹ ਨਾਲ ਅੱਗੇ ਵਧਿਆ ਜਾ ਸਕਦਾ ਸੀ, ਕੋਈ ਕਮੇਟੀ ਦੀ ਨਿਗਰਾਨੀ ਹੇਠ ਹੋ ਸਕਦਾ ਸੀ। ਸੋ ਇਹ ਮੁੱਦਾ ਵੱਡਾ ਬਣਿਆ ਤੇ ਆਖਰ ਦੇਰ ਰਾਤ ਤੱਕ ਕਾਨੂੰਨੀ ਕਾਰਵਾਈ ਜਦੋਂ ਹੋਈ, ਉਹ ਤੋਂ ਬਾਅਦ ਧਰਨਾ ਤਾਂ ਮੁੱਕ ਗਿਆ, ਪਰ ਪਿੱਛੇ ਸਵਾਲ ਛੱਡ ਗਿਆ। ਸਵਾਲ ਇਹ ਹੈ ਜਨਾਬ ਕਿ ਜੇਕਰ ਪੰਜਾਬ ਯੂਨੀਵਰਸਿਟੀ ਦੇ ਕਿਸੇ ਵਿੰਗ ਨੂੰ, ਕਿਸੇ ਪ੍ਰੋਫੈਸਰ ਸਾਹਿਬਾਨ ਨੂੰ, ਕਿਸੇ ਹੈੱਡ ਨੂੰ, ਕਿਸੇ ਡਿਪਾਰਟਮੈਂਟ ਨੂੰ ਇਹ ਟਾਸਕ ਮਿਲਿਆ, ਇਹ ਯੂਨੀਵਰਸਿਟੀ ਨੂੰ ਮਿਲਿਆ, ਯੂਨੀਵਰਸਿਟੀ ਅੱਗੇ ਕਿਤੋਂ ਕੰਮ ਕਰਾਉਂਦੀ ਹੈ ਵੱਖਰਾ ਸਵਾਲ ਹੈ। ਨਾਮ ਇੱਥੇ ਯੂਨੀਵਰਸਿਟੀ ਦਾ ਜਾਂਦਾ, ਸਾਡੀ ਯੂਨੀਵਰਸਿਟੀ ਹੈ ਪੰਜਾਬੀ ਯੂਨੀਵਰਸਿਟੀ, ਉਹਦਾ ਨਾਮ ਜਾ ਰਿਹਾ। ਤੇ ਜੇ ਉਹਨੂੰ ਇਹ ਕੰਮ ਮਿਲਿਆ, ਉਹਨੇ ਇਹਦੇ ਵਿੱਚ ਕੁਤਾਹੀ ਕੀਤੀ, ਗਲਤੀ ਕੀਤੀ, ਤਾਂ ਜੀ ਉਹਦੇ ਲਈ ਜ਼ਿੰਮੇਵਾਰੀ ਕਿਹਦੀ ਤੈਅ ਹੋਈ? ਵਾਈਸ ਚਾਂਸਲਰ ਤੋਂ ਲੈ ਕੇ ਉਸ ਡਿਪਾਰਟਮੈਂਟ ਦੇ ਹੈੱਡ ਤੋਂ ਲੈ ਕੇ ਕਿੰਨਾ ਕੁਝ ਬਦਲ ਚੁੱਕਿਆ ਜੀ। ਕੋਈ ਰਿਟਾਇਰ ਹੋ ਗਿਆ, ਕੋਈ ਤਬਦੀਲ ਹੋ ਗਿਆ, ਕੋਈ ਚਲਾ ਗਿਆ, ਕੌਣ ਜ਼ਿੰਮੇਵਾਰ ਹੈ? ਸਵਾਲ ਇਹ ਹੈ ਕਿ ਜਦੋਂ ਇਹ ਛਾਪਣ ਦੇ ਲਈ ਤੁਹਾਨੂੰ ਕੰਮ ਮਿਲਿਆ ਤਾਂ ਉਹਦੇ ਲਈ ਤੁਹਾਡੀ ਸੇਵਾ ਫਲ ਵੀ ਨਾਲ ਤੈਅ ਹੁੰਦੀ ਹੈ ਕਿ ਤੁਹਾਨੂੰ ਇਸ ਵੱਖਰੇ ਕੰਮ ਦੀ ਇੰਨੀ ਸੇਵਾ ਫਲ ਮਿਲੂਗਾ। ਤੇ ਉਹਦੇ ਬਾਵਜੂਦ ਵੀ ਜੇਕਰ ਇਹ ਗਲਤੀਆਂ ਨੇ ਤਾਂ ਫਿਰ ਜ਼ਿੰਮੇਵਾਰੀ ਵੀ ਕਬੂਲੋ। ਇਹ ਕੁਤਾਹੀ ਵੀ ਹੈ ਤੇ ਇਹ ਜ਼ਿੰਮੇਵਾਰੀ ਵੀ ਤੈਅ ਹੋਣੀ ਚਾਹੀਦੀ ਹੈ, ਉਹਦੇ ਲਈ ਵਸੂਲੀ ਵੀ ਤੈਅ ਹੋਣੀ ਚਾਹੀਦੀ ਹੈ ਕਿ ਭਾਈ ਵੀ ਜੇ ਤੁਹਾਨੂੰ ਕੰਮ ਕਰਨ ਦੇ ਪੈਸੇ ਮਿਲਦੇ ਫਿਰ ਗਲਤੀਆਂ ਦੇ ਵੀ ਨਤੀਜੇ ਭੋਗਣੇ ਚਾਹੀਦੇ, ਤੁਹਾਡੇ ਤੋਂ ਹਰਜਾਨਾ ਵੀ ਵਸੂਲਿਆ ਜਾਣਾ ਚਾਹੀਦਾ, ਮੁੜ ਕੇ ਜਿਹੜੀ ਦੁਬਾਰਾ ਸੋਧ ਹੋ ਕੇ ਛਪੇ ਉਹਦਾ ਇਹਨਾਂ ਤੋਂ ਖਰਚਾ ਵੀ ਲਿਆ ਜਾਣਾ ਚਾਹੀਦਾ। ਸੋ ਇਸ ਲਈ ਇਹ ਪਹਿਲੂ ਬਹੁਤ ਗੰਭੀਰ ਹੈ ਕਿ ਸਾਡੇ ਸੋ ਕਾਲਡ ਬੁੱਧੀਜੀਵੀ ਜਿਹੜੇ ਕਹਿੰਦੇ ਜੀ ਅਸੀਂ ਆਹ ਛਾਪ ਕੇ ਦੇ ਕੇ ਜਾ ਰਹੇ ਹਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ, ਕਿੰਨਾ ਕੁਝ ਗਲਤ ਪਰੋਸ ਰਹੇ ਆ। ਮੈਂ ਨਹੀਂ ਕਹਿੰਦਾ ਸਾਰਾ ਕੁਝ ਗਲਤ ਆ ਰਿਹਾ, ਪਰ ਜੋ ਇਹ ਸਾਹਮਣੇ ਆ ਗਿਆ, 35,000 ਗਲਤੀਆਂ ਫੜ ਹੋ ਗਈਆਂ, ਤੇ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਲਈ ਕੀ ਛੱਡ ਕੇ ਜਾ ਰਹੇ ਹਾਂ ਫਿਰ? ਕੀ ਇਹੀ ਜ਼ਿੰਮੇਵਾਰੀ ਰਹਿ ਗਈ ਸਾਡੀ ਪੜ੍ਹੇ ਲਿਖੇ ਵਰਗ ਦੀ? ਕਿ ਗਿਆਨਵਾਨ ਲੋਕਾਂ ਦੀ ਇਹੀ ਜ਼ਿੰਮੇਵਾਰੀ ਰਹਿ ਗਈ? ਇਹ ਵੱਡਾ ਸਵਾਲ ਖੜਾ ਹੈ।